ਲਓ ਵੀ ਮਿੱਤਰੋ, ਜੇ ਇਨ ਕੇਸ ਕਿਸੇ ਬੰਦੇ ਦੇ ਪਤਨੀ ਉਹਦੇ ਨਾਲ ਨਹੀਂ ਰਹਿਣਾ ਚਾਹੁੰਦੀ ਅਤੇ ਉਹਨੂੰ ਛੱਡ ਕੇ ਕਿਤੇ ਹੋਰ ਚਲੀ ਜਾਵੇ ਜਾਂ ਉਹਦੇ ਪੇਕੇ ਚਲੀ ਜਾਵੇ, ਅਤੇ ਬੰਦਾ ਕਹੇ ਮੈਂ ਕੋਰਟ ਦੇ ਵਿੱਚ ਕੇਸ ਲਾ ਕੇ, ਜਿਹਨੂੰ ਸੈਕਸ਼ਨ ਨਾਈਨ ਦਾ ਕਹਿੰਦੇ ਮੁੜ ਵਸੇਵੇ ਦਾ, ਮੈਂ ਵਾਪਸ ਲਿਆਊਂ, ਅਤੇ ਬਹੁਤ ਜੈਨੂਅਨ ਰੀਜਨ ਦਿੰਦੇ ਹੋਏ ਜੇ ਘਰ ਵਾਲੀ ਕੋਰਟ ਦੇ ਵਿੱਚ ਮਨ੍ਹਾ ਕਰਦੇ ਵੀ ਸਪੋਜ਼ ਕਰੋ ਬੰਦਾ ਨਸ਼ੇੜੀ ਹੈ, ਚੋਰ ਠੱਗ ਹੈ, ਵਿਹਲੜ ਹੈ, ਕੁੱਟਦਾ ਮਾਰਦਾ ਹੈ ਜਾਂ ਮੈਨੂੰ ਖਰਚਾ ਨਹੀਂ ਦਿੰਦਾ, ਕੁਛ ਇਹੋ ਜਿਹੇ ਵੈਲਿਡ ਰੀਜਨ ਦੇ ਕੇ ਅਗਰ ਘਰ ਵਾਲੀ ਕਹੇ ਕਿ ਮੈਂ ਇਹਨਾਂ ਨਾਲ ਨਹੀਂ ਰਹਿਣਾ ਚਾਹੁੰਦੀ, ਅਤੇ ਉਹਨੂੰ ਧੱਕੇ ਨਾਲ ਉਹਦੇ ਘਰੇ ਨਹੀਂ ਲਿਆਇਆ ਜਾ ਸਕਦਾ। ਉੱਪਰ ਤੋਂ ਜੇ ਘਰ ਵਾਲੀ ਸੈਕਸ਼ਨ ਪੱਚੀ ਦੇ ਅੰਡਰ ਕੇਸ ਲਾ ਦੇ ਕਿ ਮੈਨੂੰ ਇਹ ਤੋਂ ਖਰਚਾ ਚਾਹੀਦਾ ਆਪਣੇ ਘਰ ਵਾਲੇ ਤੋਂ, ਚਾਹੇ ਉਹ ਮੰਥਲੀ ਹੋਵੇ, ਚਾਹੇ ਉਹ ਲਮਸਮ ਹੋਵੇ, ਚਾਹੇ ਪਰਮਾਨੈਂਟ ਹੋਵੇ, ਤਾਂ ਕੋਰਟ ਅਗਰ ਸੈਟਿਸਫਾਈਡ ਹੁੰਦੀ ਹੈ, ਜੇ ਕੋਰਟ ਨੂੰ ਲੱਗਦਾ ਕਿ ਉਹਦੇ ਘਰ ਵਾਲੇ ਕੋਲੇ ਠੀਕ ਠਾਕ ਕਮਾਈ ਦੇ ਸਾਧਨ ਹਨ, ਜਿਵੇਂ ਕੋਈ ਜੋਬ ਕਰਦਾ, ਕੋਈ ਦੁਕਾਨ ਹੈ, ਕੋਈ ਬਿਜ਼ਨਸ ਹੈ, ਕੋਈ ਜ਼ਮੀਨ ਹੈ, ਕਿਸੇ ਵੀ ਤਰ੍ਹਾਂ ਦੇ ਰਿਸੋਰਸਿਸ ਹੋਣ ਜਿੱਥੋਂ ਇਨਕਮ ਆ ਰਹੀ ਹੈ, ਤਾਂ ਕੋਰਟ ਉਸ ਹਿਸਾਬ ਨਾਲ ਉਸ ਬੰਦੇ ਨੂੰ ਇਹ ਔਡਰ ਕਰ ਸਕਦੀ ਹੈ ਕਿ ਤੁਸੀਂ ਉਹਨਾਂ ਨੂੰ ਕੋਈ ਲਮਸਮ ਜਾਂ ਮਹੀਨਾਵਾਰ ਜਾਂ ਪਰਮਾਨੈਂਟ ਇੰਨਾ ਖਰਚਾ ਦਿਓ, ਅਤੇ ਉਹ ਖਰਚਾ ਦੇਣਾ ਹੀ ਪੈਂਦਾ। ਅਤੇ ਜੇ ਇਨ ਕੇਸ ਕਿਸੇ ਨੂੰ ਇਹ ਲੱਗੇ ਕਿ ਮੈਂ ਖਰਚਾ ਨਹੀਂ ਦੇਵਾਂਗਾ, ਤਾਂ ਕੋਰਟ ਉਸ ਬੰਦੇ ਨੂੰ ਜੇਲ੍ਹ ਭੇਜਣ ਦਾ ਔਡਰ ਕਰ ਸਕਦੀ ਹੈ ਅਤੇ ਉਹ ਜੇਲ੍ਹ ਤੋਂ ਉਨਾ ਟਾਈਮ ਵਾਪਸ ਬਾਹਰ ਨਹੀਂ ਆ ਸਕਦਾ ਜਿੰਨਾ ਟਾਈਮ ਉਹ ਖਰਚਾ ਨਾ ਦੇਵੇ। ਅਤੇ ਕਈਆਂ ਨੂੰ ਇਹ ਲੱਗਦਾ ਹੁੰਦਾ ਕਿ ਮੈਂ ਜੇਲ੍ਹ ਚਲਾ ਗਿਆ, ਕੋਈ ਨਹੀਂ, ਬੈਠੇ ਹਾਂ, ਸਾਲ ਬੈਠੇ ਹਾਂ, ਦੋ ਸਾਲ ਬੈਠੇ ਹਾਂ, ਪਰ ਉਹਦੇ ਵਿੱਚ ਵੀ ਤੁਹਾਨੂੰ ਦੱਸ ਦਈਏ ਕਿ ਜਿੰਨਾ ਟਾਈਮ ਤੁਸੀਂ ਬੈਠੋਗੇ, ਚਾਹੇ ਤੁਸੀਂ ਸਾਲ ਬਹਿ ਜਾਓ, ਚਾਹੇ ਦੋ ਸਾਲ ਬਹਿ ਜਾਓ, ਚਾਹੇ ਵੱਧ ਬਹਿ ਜਾਓ, ਉਨੇ ਸਮੇਂ ਦੇ ਮਹੀਨਾਵਾਰ ਜਿੰਨਾ ਖਰਚਾ ਤੁਹਾਨੂੰ ਬੰਨ੍ਹਿਆ ਗਿਆ, ਮੰਨ ਲਓ ਸਪੋਜ਼ ਕਰੋ ਪੰਜ ਹਜ਼ਾਰ ਜਾਂ ਦਸ ਹਜ਼ਾਰ ਮਹੀਨੇ ਦੀ ਕਿਸ਼ਤ ਤੁਹਾਡੀ ਵੱਧ ਗਈ, ਜਾਂ ਤੁਹਾਡੀ ਤਨਖਾਹ ਦਾ ਤੀਜਾ ਹਿੱਸਾ ਜਾਂ ਪੰਜਾਹ ਪਰਸੈਂਟ, ਜੋ ਵੀ ਕੋਰਟ ਨੂੰ ਸੈਟਿਸਫਾਈਡ ਲੱਗਿਆ, ਕੋਰਟ ਨੇ ਔਡਰ ਕਰਤਾ, ਉਹ ਤੁਹਾਨੂੰ ਸਾਰੇ ਦੇਣੇ ਪੈਣਗੇ ਦੋ ਸਾਲਾਂ ਦੇ, ਅਤੇ ਫੇਰ ਹੀ ਤੁਸੀਂ ਬਾਹਰ ਆ ਸਕਦੇ ਹੋ। ਇਸ ਕਰਕੇ ਜਿੱਥੇ ਖਰਚੇ ਦੇ ਕੇਸ ਦੇ ਵਿੱਚ ਖਰਚਾ ਲੱਗ ਗਿਆ ਅਤੇ ਉਹ ਮਿੱਤਰ ਪਿਆਰੋ ਦੇਣਾ ਹੀ ਪੈਣਾ, ਉਹ ਉਹ ਤੋਂ ਭੱਜਣ ਦਾ ਕੋਈ ਫਾਇਦਾ ਨਹੀਂ। ਇਸ ਕਰਕੇ ਕੋਸ਼ਿਸ਼ ਕਰੋ ਕਿ ਫੈਮਿਲੀ ਕੋਰਟਾਂ ਤੱਕ ਨਾ ਪਹੁੰਚਿਆ ਜਾਵੇ, ਆਪਦੇ ਘਰਾਂ 'ਚ ਬੈਠ ਕੇ ਕੁਝ ਸਮਝਦਾਰ ਬੰਦਿਆਂ ਨੂੰ ਨਾਲ ਲੈ ਕੇ ਵਧੀਆ ਤਰੀਕੇ ਨਾਲ ਆਪਣੇ ਮਸਲੇ ਹੱਲ ਕਰੋ ਅਤੇ ਖੁਸ਼ੀ ਖੁਸ਼ੀ ਜ਼ਿੰਦਗੀ ਜਿਓ, ਕਿਉਂਕਿ ਕੋਰਟ ਕਚਹਿਰੀਆਂ ਦੇ ਚੱਕਰ ਬਹੁਤ ਲੰਬੇ ਚੌੜੇ ਪੈਂਦੇ ਨੇ। ਮੈਂ ਇੱਕ ਵਕੀਲ ਹਾਂ, ਫਿਰ ਵੀ ਮੈਂ ਸਲਾਹ ਦੇ ਰਿਹਾ ਕਿ ਜੇ ਘਰੇ ਬਹਿ ਕੇ ਮਸਲਾ ਨਿਬੜਦਾ ਤਾਂ ਵਧੀਆ, ਨਹੀਂ ਕਈ ਬੰਦਿਆਂ ਨੂੰ, ਕਿਉਂਕਿ ਸਾਡਾ ਸਮਾਜ ਉਸ ਤਰ੍ਹਾਂ ਦਾ ਹੈ, ਬੰਦੇ ਨੂੰ ਲੱਗਦਾ ਵੀ ਚੱਲ ਇਹ ਤਾਂ ਜਨਾਨੀ ਆ, ਭੱਜ ਕਿੱਥੇ ਭੱਜਦੀ ਆ।
ਪਰ ਭਰਾਵੋ, ਕੋਰਟ ਦੇ ਵਿੱਚ ਬੰਦਾ ਥੱਕ ਜਾਂਦਾ, ਬੰਦਾ ਨਹੀਂ ਭੱਜ ਸਕਦਾ, ਕਿਉਂਕਿ ਬੰਦੇ ਕੋਲ ਸਾਰੇ ਸਾਧਨ ਨੇ, ਚਾਹੇ ਪੋਲੀਟੀਕਲ ਨੇ, ਚਾਹੇ ਸਮਾਜਿਕ ਨੇ, ਚਾਹੇ ਜੋ ਵੀ, ਬੰਦੇ ਦੀ ਸਰਦਾਰੀ ਹੈ ਅਤੇ ਔਰਤ ਹਮੇਸ਼ਾ ਬੰਦੇ ਦੇ ਅਧੀਨ ਹੈਗੀਆਂ ਨੇ। ਚਲੋ ਕੁਛ ਔਰਤਾਂ ਬੇਸ਼ੱਕ ਇੰਡੀਪੈਂਡੈਂਟ ਹੋ ਗਈਆਂ, ਪਰ ਜੇ ਔਰਤ ਖਰਚਾ ਮੰਗੇ ਤਾਂ ਕੋਰਟ ਖਰਚਾ ਲਾਊਗੀ ਲਾਊਗੀ ਅਤੇ ਖਰਚਾ ਹਰ ਹਾਲਤ ਦੇਣਾ ਹੀ ਪਊ, ਦੇ ਕੇ ਖਹਿੜਾ ਛੁੱਟੂ, ਇਹ ਤੋਂ ਭੱਜਿਆ ਨਹੀਂ ਜਾ ਸਕਦਾ। ਧੰਨਵਾਦ ਜੀ।